ਜੈ ਬਾਬਾ ਸੁਖਾਨੰਦ ਜੀ। ਬਾਬਾ ਮੱਠ ਜੀ, ਤੁਹਾਡੀ ਸਦਾ ਹੀ ਜੈ, ਕੋਟੀ ਕੋਟੀ ਪ੍ਰਣਾਮ। ਗਿਆਰਾਂ ਅਗਸਤ, ਦਿਨ ਸੋਮਵਾਰ, ਸਤਾਈ ਸਾਉਣ, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਦਰਸ਼ਨ ਕਰਵਾ ਰਹੇ ਹਾਂ। ਦਿਨ ਸੋਮਵਾਰ ਹੋਣ ਕਰਕੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼ਿਵ ਭੋਲੇ ਜੀ ਦੇ ਸ਼ਿਵਲਿੰਗ ਤੇ ਗੰਗਾ ਜਲ ਅਰਪਿਤ ਕਰਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਜੋ ਵੀ ਇਸ ਸਥਾਨ ਤੇ ਆਉਂਦਾ ਹੈ, ਬਾਬਾ ਜੀ ਉਹਨਾਂ ਦੀਆਂ ਝੋਲੀਆਂ ਭੰਡਾਰੇ ਭਰਪੂਰ ਕਰਨ। ਵੀਰ ਹਨੂਮਾਨ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤਾਂ ਤੁਸੀਂ ਵੀ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ ਕਰੋ, ਨਿਹਾਲ ਹੋ ਜਾਓਗੇ। ਇਸ ਦਰਬਾਰ ਤੋਂ ਜੋ ਵੀ ਮੰਗੋਗੇ, ਹਰ ਹਾਲ ਦੇ ਵਿੱਚ ਬਾਬਾ ਜੀ ਤੁਹਾਡੀਆਂ ਅਰਦਾਸ ਬੇਨਤੀਆਂ ਝੋਲੀਆਂ ਭਰਨਗੇ। ਜੈ ਬਾਬਾ ਮੱਠ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ।